ਮੇਰਾ ਨਾਮ ਕਾਲੀਦਾਸ ਸੇਤੀਆ, ਮੈਂ ਪਿੰਡ ਭਗਵਾਨ ਪੁਰਾ ਦਾ ਰਹਿਣ ਵਾਲਾ ਹਾਂ। ਮੇਰੇ ਬੇਟੇ ਦੀ ਡੈਥ ਹੋ ਗਈ ਸੀ ਛੋਟੀ ਉਮਰ ਵਿੱਚ ਹੀ। ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਮੇਰੇ ਤੇ ਮੇਰੀ ਨੂੰਹ 'ਤੇ ਆ ਗਈ। ਔਰ ਸ਼ੁਕਰ ਹੈ ਰੱਬ ਦਾ ਕਿ ਇਹ ਮੇਰੀ ਗੱਲ 'ਤੇ ਪੂਰੇ ਉਤਰੇ ਨੇ। ਬਸ ਇਹਨਾਂ ਨੇ ਜੋ ਕੁਛ ਕੀਤਾ, ਮਿਹਨਤ ਕੀਤੀ, ਉਹ ਇਹਨਾਂ ਦੇ ਅੱਗੇ ਸਾਰੀ ਦੁਨੀਆ ਜਾਣਦੀ ਪਈ ਵੀ ਇਹਨਾਂ ਨੇ ਮਿਹਨਤ ਕੀਤੀ। ਮੇਰੀ ਉਮਰ ਤਾਂ ਲਗਭਗ ਨੱਬੇ ਸਾਲ ਹੋ ਗਈ ਹੈ, ਪਰ ਗਾ ਤਾਂ ਢੋਲ ਤਾਂ ਵਜਾਇਆ।
ਜਿੱਦਾਂ ਆਪਾਂ ਕਹੀਏ ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ, ਤਾਂ ਹਰੇਕ ਫੀਲਡ ਦੇ ਵਿੱਚ, ਜਿੱਦਾਂ ਅਸੀਂ ਫਾਈਨੈਂਸ ਦੀ ਫੀਲਡ ਨੂੰ ਚੁਣਿਆ, ਸਰਕਾਰੀ ਨੌਕਰੀਆਂ ਦੇ ਵਿੱਚ ਵੀ ਅੱਗੇ ਡਿਵੀਜ਼ਨਸ ਹੁੰਦੀਆਂ। ਅਸੀਂ ਬੈਂਕਿੰਗ ਤੇ ਫਾਈਨੈਂਸ ਨੂੰ ਚੁਣਿਆ। ਬੈਂਕਿੰਗ ਫਾਈਨੈਂਸ ਦੇ ਵਿੱਚ ਵੀ ਲਗਭਗ ਸਾਲ ਦੇ ਵਿੱਚ ਅੱਠ ਪੇਪਰ ਹੁੰਦੇ ਆ, ਜਿਨ੍ਹਾਂ ਦੇ ਵਿੱਚ ਜੇ ਦੋ ਦੋ ਹਜ਼ਾਰ ਵੈਕੈਂਸੀਆਂ ਦੇ ਲਗਭਗ ਵੀ ਮੰਨੀਏ ਤਾਂ ਸਾਲ ਦੀਆਂ ਸੋਲਾਂ ਹਜ਼ਾਰ ਵੈਕੈਂਸੀਆਂ ਤਾਂ ਬੈਂਕ ਦੀਆਂ ਹੀ ਆਉਂਦੀਆਂ। ਤੇ ਜੇ ਦੇਣਾ ਹੋਵੇ ਤਾਂ ਚਾਰ ਪੰਜ ਲੱਖ ਦੇ ਨੇੜੇ ਤੇੜੇ ਭਰਦੇ ਆ ਲੋਕ। ਭਰਨ ਵਾਲੇ ਚਾਰ ਲੱਖ ਆ, ਦੇਣ ਵਾਲੇ ਪੇਪਰ ਲੱਖ ਹੀ ਹੁੰਦੇ ਆ। ਉਹ ਵੀ ਦੇ ਵਿੱਚ ਜਿਹੜੇ ਚੰਗੀ ਤਰ੍ਹਾਂ ਤਿਆਰੀ ਕਰਦੇ ਉਹ ਦਸ ਵੀਹ ਹਜ਼ਾਰ ਦੇ ਲਗਭਗ ਹੀ ਆ। ਕਈ ਜਣੇ ਤਿਆਰੀ ਕਰਦੇ ਆ, ਕੋਈ ਛੇ ਮਹੀਨੇ ਕਰ ਲਈ, ਇੰਨੇ 'ਚ ਕਲੀਅਰ ਹੋ ਜਾਏ। ਇੱਦਾਂ ਨਹੀਂ ਕੋਈ ਹੋ ਸਕਦਾ ਵੀ ਹੁੰਦਾ ਕਈਆਂ ਦਾ ਛੇ ਮਹੀਨੇ, ਕਈਆਂ ਨੂੰ ਸਾਲ, ਬਹੁਤ ਵੱਧ ਵੀ ਲੱਗ ਜਾਂਦਾ। ਪਰ ਜੇ ਆਪਾਂ ਡਟ ਕੇ ਲੱਗੇ ਰਹੀਏ ਤਾਂ ਐ ਨਹੀਂ ਕਿ ਸਰਕਾਰੀ ਨੌਕਰੀ ਕਲੀਅਰ ਨਹੀਂ ਜਾ ਸਕਦੀ। ਦੇਖੋ ਜੀ, ਪਰਿਵਾਰਕ ਹਾਲਾਤ ਤਾਂ ਕੋਈ ਬਹੁਤ ਜ਼ਿਆਦਾ ਚੰਗੇ ਤਾਂ ਨਹੀਂ ਸੀ, ਕਿਉਂਕਿ ਫਾਦਰ ਸਾਹਿਬ ਦੀ ਡੈਥ ਜਿਹੜੀ ਆ ਉਹ ਬਹੁਤ ਛੋਟੀ ਉਮਰ 'ਚ ਹੀ ਮੇਰੇ ਹੋ ਗਈ ਸੀ। ਤਾਂ ਮੇਰੇ ਜਿਹੜੇ ਦਾਦਾ ਜੀ ਨੇ, ਉਹਨਾਂ ਦੀ ਪ- ਪਿੰਡ 'ਚ ਸਧਾਰਨ ਜਿਹੀ ਇੱਕ ਚੱਕੀ ਹੈ, ਨਾਲ ਪਸ਼ੂ ਰੱਖੇ ਹੋਏ ਆ।
ਬਚਪਨ ਤੋਂ ਹੀ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ। ਉਸ ਤੋਂ ਬਾਅਦ ਮੇਰੇ ਦਾਦਾ ਜੀ ਨੇ ਤੇ ਮੰਮਾ ਨੇ ਬਹੁਤ ਸਟਰਗਲ ਕਰਕੇ ਸਾਨੂੰ ਦੋਨਾਂ ਨੂੰ ਪੜ੍ਹਾਇਆ। ਬਹੁਤ ਅੱਛਾ ਲੱਗ ਰਿਹਾ ਹੈ, ਕਾਫੀ ਟਾਈਮ ਤੋਂ ਬਾਅਦ, ਇੰਨੇ ਸਟਰਗਲ ਪੀਰੀਅਡ ਤੋਂ ਬਾਅਦ ਸਕਸੈਸ ਮਿਲਦੀ ਹੈ, ਤਾਂ ਮਤਲਬ ਦਾਦਾ ਜੀ ਦੇ ਜੋ ਸੁਪਨਾ ਪੂਰਾ ਹੋਇਆ ਉਸ ਕਰਕੇ। ਬੱਚਿਆਂ ਦਾ ਬਾਹਰ ਜਾਣ ਦਾ ਤਾਂ ਮਤਲਬ ਅ, ਜੇ ਜੋ ਇੱਥੇ ਮਿਹਨਤ ਕਰ ਰਹੇ ਆ, ਉਹਨਾਂ ਨੂੰ ਇੱਥੇ ਹੀ ਬਹੁਤ ਕੁਝ ਮਿਲ ਜਾਂਦਾ ਹੈ। ਅ, ਬਾਕੀ ਬਾਹਰ ਜਾ ਕੇ ਵੀ ਉਹਨਾਂ ਨੂੰ ਸਟਰਗਲ ਤਾਂ ਉਨਾ ਹੀ ਕਰਨਾ ਪੈਂਦਾ ਹੈ। ਅਗਰ ਇੰਡੀਆ ਦੇ ਵਿੱਚ ਉਹਨਾਂ ਨੂੰ ਸਭ ਕੁਝ ਇੰਨਾ ਇੱਥੇ ਸਟਰਗਲ ਉਹ ਕਰਨਗੇ ਤਾਂ ਉਹਨਾਂ ਨੂੰ ਇੱਥੇ ਵੀ ਸਭ ਕੁਝ ਮਿਲੇਗਾ।
ਭਾਵੇਂ ਨੌਜਵਾਨਾਂ ਨੂੰ ਪੰਜਾਬ ਅੰਦਰ ਨੌਕਰੀਆਂ ਦੀ ਘਾਟ ਦਾ ਸ਼ਿਕਵਾ ਰਹਿੰਦਾ ਹੈ। ਇਸ ਕਰਕੇ ਅਨੇਕਾਂ ਨੌਜਵਾਨ ਪਹਿਲਾਂ ਨਿਰਾਸ਼ਾ ਤੇ ਫਿਰ ਨਸ਼ੇ ਦੀ ਅੰਨ੍ਹੀ ਖਾਈ ਵੱਲ ਜਾ ਡਿੱਗਦੇ ਹਨ। ਪਰ ਅਨੇਕਾਂ ਅਜਿਹੇ ਨੌਜਵਾਨ ਵੀ ਹਨ ਜਿਹੜੇ ਜਨੂੰਨ ਅਤੇ ਮਿਹਨਤ ਨਾਲ ਆਪਣੇ ਟੀਚੇ ਨੂੰ ਹਾਸਲ ਕਰਦੇ ਹਨ ਤੇ ਕਾਮਯਾਬੀ ਉਹਨਾਂ ਦੇ ਕਦਮਾਂ ਵਿੱਚ ਰੈੱਡ ਕਾਰਪੈਟ ਬਣ ਕੇ ਵਿਛ ਜਾਂਦੀ ਹੈ। ਅਗਰ ਅਜਿਹੇ ਨੌਜਵਾਨ ਸਾਧਨਾਂ ਤੇ ਸਹੂਲਤਾਂ ਦੀ ਘਾਟ ਹੋਣ ਦੇ ਬਾਵਜੂਦ ਸਫਲਤਾ ਦੇ ਝੰਡੇ ਗੱਡ ਦੇਣ ਤਾਂ ਨਿਸ਼ਚੈ ਹੀ ਉਹ ਪਰਿਵਾਰ ਜਾਂ ਪਿੰਡ ਦਾ ਹੀ ਨਹੀਂ, ਪੂਰੇ ਇਲਾਕੇ ਦਾ ਧੰਨ ਭਾਗ ਬਣ ਜਾਂਦੇ ਹਨ। ਮਲੋਟ ਨੇੜੇ ਇੱਕ ਛੋਟੇ ਜਿਹੇ ਅਤੇ ਪਛੜੇ ਪਿੰਡ ਭਗਵਾਨਪੁਰਾ ਦੇ ਜੰਮਪਾਲ ਭੈਣ ਤੇ ਭਰਾ ਦੀ ਕਹਾਣੀ ਵੀ ਅਜਿਹੀ ਹੈ। ਅਨਮੋਲ ਸੇਤੀਆ ਅਤੇ ਉਸ ਦੀ ਭੈਣ ਮਾਨਸੀ ਸੇਤੀਆ ਉਹ ਲਾਇਕ ਤੇ ਸਫਲ ਬੱਚੇ ਹਨ ਜਿਨ੍ਹਾਂ ਵਰਗੇ ਬੱਚਿਆਂ ਲਈ ਹਰ ਮਾਂ-ਬਾਪ ਅਰਦਾਸਾਂ ਕਰਦਾ ਹੈ। ਪਰ ਉਹਨਾਂ ਦੀ ਜਿੱਤ ਤੇ ਕਾਮਯਾਬੀ ਦੂਣੀ ਦੇ ਪਹਾੜੇ ਜਿੰਨੀ ਸਰਲ ਨਹੀਂ ਸੀ। ਇਹਨਾਂ ਬੱਚਿਆਂ ਦੀ ਉਮਰ ਜਦੋਂ ਨੌਂ ਸਾਲ ਸੀ ਜਦੋਂ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ।
ਕਰੀਬ ਪੰਦਰਾਂ ਸਾਲ ਤੱਕ ਇਹਨਾਂ ਦੀ ਮਾਂ ਮਨੀਸ਼ਾ ਸੇਤੀਆ ਦੀ ਤਪੱਸਿਆ ਅਤੇ ਦਾਦੇ ਕਾਲੀਦਾਸ ਦੀ ਸਖਤ ਮਿਹਨਤ ਤੇ ਪਸੀਨੇ ਨੇ ਅਨਮੋਲ ਤੇ ਮਾਨਸੀ ਦੀ ਸਫਲਤਾ ਨੂੰ ਖੰਭ ਲਾਉਣ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਹੈ। ਉਂਝ ਵੇਖਿਆ ਜਾਵੇ ਤਾਂ ਇਸ ਕਹਾਣੀ ਦਾ ਅਸਲ ਹੀਰੋ ਹੀ ਨੱਬੇ ਸਾਲ ਦਾ ਕਾਲੀਦਾਸ ਹੈ, ਜਿਹਨੇ ਪੁੱਤਰ ਦੀ ਮੌਤ ਤੋਂ ਬਾਅਦ ਪਚੱਤਰ ਸਾਲ ਦੀ ਉਸ ਉਮਰ ਵਿੱਚ ਕਬੀਲਦਾਰੀ ਦਾ ਝੋਲਾ ਫਿਰ ਆਪਣੇ ਗਲ ਵਿੱਚ ਪਾ ਲਿਆ। ਉਹ ਵੀ ਉਸ ਉਮਰੇ, ਜਿਸ ਉਮਰ ਵਿੱਚ ਆਮ ਬੰਦਿਆਂ ਦੇ ਹੱਡ ਪੈਰ ਕੰਮ ਕਰਨ ਤੋਂ ਜਵਾਬ ਦੇ ਜਾਂਦੇ ਹਨ। ਨੱਬੇ ਸਾਲ ਦੀ ਉਮਰ ਨੂੰ ਜਾ ਪੁੱਜਾ ਕਾਲੀਦਾਸ ਸੇਤੀਆ ਅਜੇ ਵੀ ਤੀਹ ਸਾਲ ਦੇ ਨੌਜਵਾਨ ਵਾਂਗ ਸਾਰਾ ਕੰਮ ਕਰਦਾ। ਉਹ ਪਿੰਡ ਵਿੱਚ ਆਟਾ ਚੱਕੀ ਚਲਾਉਂਦਾ ਹੈ ਤੇ ਘਰ ਵਿੱਚ ਪਸ਼ੂ ਪਾਲ ਕੇ ਗੁਜ਼ਾਰਾ ਕਰਦਾ ਹੈ। ਦੋਨਾਂ ਬੱਚਿਆਂ ਲਈ ਜਿਹੜੇ ਸੁਪਨੇ ਉਸਨੇ ਪੰਦਰਾਂ ਸਾਲ ਪਹਿਲਾਂ ਵੇਖੇ ਸਨ, ਉਹਨਾਂ ਦੀ ਉਡੀਕ ਸ਼ਾਇਦ ਉਸਦੀ ਉਮਰ ਹੋਰ ਲੰਬੀ ਕਰਦੀ ਰਹੀ। ਤੇ ਹੁਣ ਉਹਦੇ ਸੁਪਨਿਆਂ ਦੀ ਪੂਰਤੀ ਤੋਂ ਬਾਅਦ ਉਸਦੀ ਉਮਰ ਇੱਕ ਯੁੱਗ ਤੋਂ ਵੱਧ ਗਈ ਲੱਗਦੀ ਹੈ। ਤੇ ਜੀਵਨ ਵਿੱਚ ਉਸ ਵੱਲੋਂ ਪਚੱਤਰ ਸਾਲ ਕੀਤੀ ਮਿਹਨਤ ਦੀ ਥਕਾਵਟ ਦੋ ਖੁਸ਼ੀਆਂ ਨਾਲ ਉੱਡ-ਪੁੱਡ ਗਈ। ਉਸਦੇ ਤਪ ਦੀ ਕਹਾਣੀ ਕਿਸੇ ਦੇਵਤੇ ਪੁਰਸ਼ ਤੋਂ ਘੱਟ ਨਹੀਂ, ਜਿਨਨੇ ਕਿਸੇ ਰਿੱਧੀ ਸਿੱਧੀ ਦੀ ਪ੍ਰਾਪਤੀ ਲਈ ਲਗਾਤਾਰ ਵਰ੍ਹਿਆਂ ਬੱਧੀ ਸਾਧਨਾ ਕੀਤੀ ਹੋਵੇ। ਕਾਲੀਦਾਸ, ਜਿਸ ਨੂੰ ਨੱਬੇ ਸਾਲ ਦੀ ਉਮਰ ਦੇ ਪੁੱਜਣ ਤੱਕ ਪਰਿਵਾਰ ਪਾਲਣ ਅਤੇ ਬੱਚਿਆਂ ਪੜ੍ਹਾਈ ਲਈ ਪਿੰਡ ਵਿੱਚ ਆਟਾ ਚੱਕੀ ਚਲਾ ਕੇ ਗੁਜ਼ਾਰਾ ਕਰਨਾ ਪਿਆ ਹੋਵੇ। ਹੁਣ ਉਹ ਆਟਾ ਚੱਕੀ ਉਸ ਦੀ ਇਬਾਦਤਗਾਹ ਬਣ ਗਈ ਹੈ। ਉਸ ਦੀ ਖੁਸ਼ੀ ਵੀ ਉਸ ਦੇ ਖੁਦ ਦੇ ਮੂੰਹ ਵਿੱਚੋਂ ਜ਼ਿਆਦਾ ਵਧੀਆ ਲੱਗੇਗੀ।
ਮੇਰਾ ਨਾਮ ਕਾਲੀਦਾਸ ਸੇਤੀਆ, ਮੈਂ ਪਿੰਡ ਭਗਵਾਨ ਪੁਰਾ ਦਾ ਰਹਿਣ ਵਾਲਾ ਹਾਂ। ਮੇਰੇ ਬੇਟੇ ਦੀ ਡੈਥ ਹੋ ਗਈ ਸੀ ਛੋਟੀ ਉਮਰ ਵਿੱਚ ਹੀ। ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਮੇਰੇ ਅਤੇ ਮੇਰੀ ਨੂੰਹ 'ਤੇ ਆ ਗਈ। ਉਹਨਾਂ ਨੇ ਮੇਰੇ ਨਾਲ ਬਹੁਤ ਸਹਿਯੋਗ ਕੀਤਾ। ਅਸੀਂ ਇੱਕ ਦੂਜੇ ਨਾਲ ਜਦੋਂ ਸਾਡੀ ਗੱਲ ਹੁੰਦੀ ਸੀ, ਪਾਪਾ ਜੀ ਸੀਮਿੰਟ ਡਿੱਗਦਾ, ਰੋਟੀ ਪਕਾਉਣ ਤੋਂ ਮੈਂ ਔਖੀ ਹੁੰਦੀ ਹਾਂ। ਮੈਂ ਉਹਨੂੰ ਕਿਹਾ, ਬੇਟੇ ਆਪਣੇ ਕੋਲ ਦੋ ਕੰਮ ਤਾਂ ਹੁੰਦੇ ਨਹੀਂ, ਜਾਂ ਤਾਂ ਮਕਾਨ ਬਣਾ ਲਈਏ ਜਾਂ ਆਪਾਂ ਬੱਚੇ ਪੜ੍ਹਾ ਲਈਏ। ਚਲੋ ਅਸੀਂ ਉਹ ਮੰਨ ਗਏ, ਮੇਰੇ ਨਾਲ ਸਹਿਮਤ ਹੋ ਗਏ। ਤਾਂ ਫਿਰ ਅਸੀਂ ਇਹਨਾਂ ਨੂੰ ਜਦੋਂ ਬਠਿੰਡੇ ਭੇਜਿਆ ਅਕੈਡਮੀ 'ਚ, ਤਾਂ ਉੱਥੇ ਮੈਂ ਆਪਣੇ ਪੋਤਰੇ ਨੂੰ ਇਹ ਗੱਲ ਕਹੀ, ਬੇਟੇ ਵੀ ਗੱਲ ਸੁਣੋ, ਅਸੀਂ ਔਖੇ ਸੌਖੇ ਤੁਹਾਡੀ ਫੀਸ ਭਰਾਂਗੇ, ਪਰਵਾਹ ਨਾ ਕਰਿਓ ਜੇ ਕਿਵੇਂ ਕਰੀਏ ਅਸੀਂ, ਪਰ ਸਾਡੀ ਜਿਹੜੀ ਮਿਹਨਤ ਦੀ ਕਮਾਈ ਹੈ ਨਾ, ਇਹ ਅਜਾਇਆ ਨਾ ਜਾਵੇ। ਬੇਟੇ ਤੁਸੀਂ ਮਿਹਨਤ ਕਰਨੀ ਆ। ਔਰ ਸ਼ੁਕਰ ਹੈ ਰੱਬ ਦਾ ਕਿ ਇਹ ਮੇਰੀ ਗੱਲ 'ਤੇ ਪੂਰੇ ਉਤਰੇ ਨੇ। ਬਸ ਇਹਨਾਂ ਨੇ ਜੋ ਕੁਛ ਕੀਤਾ, ਮਿਹਨਤ ਕੀਤੀ, ਉਹ ਇਹਨਾਂ ਦੇ ਅੱਗੇ ਸਾਰੀ ਦੁਨੀਆ ਜਾਣਦੀ ਪਈ ਵੀ ਇਹਨਾਂ ਨੇ ਮਿਹਨਤ ਕੀਤੀ ਹੈ। ਮੇਰੀ ਉਮਰ ਤਾਂ ਲਗਭਗ ਨੱਬੇ ਸਾਲ ਹੋ ਗਈ ਹੈ, ਪਰ ਗਾ ਤਾਂ ਢੋਲ ਤਾਂ ਵਜਾਇਆ। ਲੋਕੀ ਮੈਨੂੰ ਕਹਿੰਦੇ ਸੀ ਤੂੰ ਨਾ ਕੰਮ ਕਰ, ਮੈਂ ਕਿਹਾ ਮੈਂ ਕਿਵੇਂ ਨਾ ਕਰਾਂ, ਚੰਗੇ ਕੱਪੜੇ ਕੋਈ ਪਾ ਲਊ। ਮੈਂ ਕਿਹਾ ਨਹੀਂ, ਮੈਂ ਉਹ ਕੰਮ ਨਹੀਂ ਕਰਦਾ, ਮੇਰੇ ਕੱਪੜੇ ਆਪੇ ਠੀਕ ਹੋ ਜਾਣਗੇ ਜਦੋਂ ਮੇਰੇ ਬੱਚੇ ਹਮ ਸੰਭਲ ਜਾਣਗੇ। ਉਹ ਪਰਮਾਤਮਾ ਨੇ ਮਿਹਰ ਕੀਤੀ ਹੈ, ਸਭ ਠੀਕ ਹੋ ਗਿਆ। ਮੈਨੂੰ ਕੱਪੜਿਆਂ ਦੀ ਕੀ ਚਿੰਤਾ ਮੈਨੂੰ।
ਕੰਮ ਕੀ ਕਰਦੇ ਹੋ ਜੀ ਆਪਾਂ? ਕੰਮ ਕੀ?
ਚੱਕੀ ਦਾ ਕੰਮ ਜੀ, ਥੋੜ੍ਹੀ ਉਹਦੇ 'ਚ ਦੋ ਚਾਰ ਕੁਇੰਟਲ ਪੀਹਣ ਆਉਂਦਾ, ਮੈਂ ਉਹ ਆਪ ਹੀ ਪੀਂਹਦਾ ਹਾਂ ਅਤੇ ਦੋ ਤਿੰਨ ਪਸ਼ੂ ਸੀ, ਉਹ ਵੀ ਮੈਂ ਆਪ ਹੀ ਉਹਨਾਂ ਨੂੰ ਪੱਠੇ ਪਾਉਂਦਾ ਹਾਂ, ਆਪ ਹੀ ਪੱਠੇ ਲਿਆਉਂਦਾ ਹਾਂ। ਅਤੇ ਬੜੀ ਮਿਹਨਤ ਜਿੰਨੀ ਕੁ ਹੋ ਸਕੀ। ਮੈਨੂੰ ਕਈ ਵਾਰ ਕਹਿ ਦਿੰਦਾ, ਤੁਸੀਂ ਇੰਨਾ ਕੰਮ ਕਰਦੇ ਬੇਟੇ। ਮੈਂ ਰਿਕੁਐਸਟ ਮੈਂ ਕਿ ਤੁਹਾਡੇ ਤੋਂ ਅਹਿਸਾਨ ਕਰਦਾ ਪਿਆ, ਮੈਂ ਆਪਣੇ ਫਰਜ਼ ਮੇਰੇ 'ਤੇ ਪੈ ਗਈ ਜਿਹੜੀ ਜ਼ਿੰਮੇਵਾਰੀ, ਉਹ ਮੈਂ ਨਿਭਾਉਂਦਾ ਪਿਆ ਆਪਣੇ ਇਮਾਨਦਾਰੀ ਨਾਲ ਮੈਂ ਕੀਤਾ ਕੰਮ।
ਹੁਣ ਤੁਹਾਨੂੰ ਲੱਗਦਾ ਵੀ ਤੁਹਾਡੀ ਮਿਹਨਤ ਦਾ ਫਲ ਮਿਲ ਗਿਆ?
ਹਾਂ, ਮੇਰੇ ਫਲ ਮਿਹਨਤ ਦਾ ਫਲ ਮਿਲ ਗਿਆ ਜੀ, ਫਿਰ ਇਹਦੇ ਕੋਈ ਸ਼ੱਕ ਵਾਲੀ ਗੱਲ ਥੋੜ੍ਹਾ ਹੈਗੀ ਹੈ।
ਤੇ ਉਹ
ਖੁਸ਼ੀ ਮੈਂ ਲਫ਼ਜ਼ਾਂ 'ਚ ਤਾਂ ਬਿਆਨ ਹੀ ਨਹੀਂ ਹੋ ਸਕਦੀ ਜਿਹਨੂੰ ਇੰਨਾ ਕੁਛ ਮਿਲ ਜਾਵੇ। ਇਹ ਇਹ ਮੈਨੂੰ ਆਸ ਨਹੀਂ ਸੀ ਮੈਨੂੰ ਇੰਨਾ ਕੁਛ ਮਿਲ ਜਾਏਗਾ, ਜਿੰਨਾ ਮੇਰੇ ਬੱਚਿਆਂ ਨੇ ਪਰਮਾਤਮਾ ਨੇ ਮਿਹਰ ਕੀਤੀ ਉਹਨਾਂ 'ਤੇ ਅਤੇ ਇਸ ਕਾਮਯਾਬੀ ਮਿਲੀ ਹੈ। ਇਸ ਤੋਂ ਬਾਅਦ ਮੈਨੂੰ ਕੀ ਖੁਸ਼ੀ, ਮੈਂ ਕੀ ਕਹਿ ਸਕਦਾ ਇਸ ਤੋਂ ਬਾਅਦ।
ਇੱਕ ਆਪਾਂ ਦੇਖਦੇ ਹਾਂ, ਆਪਣੇ ਆਲੇ ਦੁਆਲੇ ਦੇਖਦੇ ਹਾਂ, ਕਈ ਨੌਜਵਾਨ ਜਿਹੜੇ ਹੈਗੇ ਆ ਉਹ ਕਿਰਾਏ ਵੀ ਪਏ ਹੋਏ ਆ।
ਜੀ ਉਹ ਇਸ ਤਰ੍ਹਾਂ ਜੀ, ਜਿਨ੍ਹਾਂ ਨੂੰ ਮਿਹਨਤ ਕਰਕੇ ਇਹ ਜੋਬ ਨਹੀਂ ਮਿਲਦੀ ਸਰਕਾਰੀ, ਤਾਂ ਫਿਰ ਉਹ ਪੜ੍ਹ ਕੇ ਹੋਰ ਕੀ ਕਰਨ? ਜੇ ਜਿੱਥੇ ਜਾ ਕੇ ਬਹਿਣਗੇ, ਮਾਂ ਪਿਓ ਉਹਨਾਂ ਨੂੰ ਤੰਗ ਕਰਨ, ਤੁਸੀਂ ਕੁਛ ਕੀਤਾ ਨਹੀਂ, ਤੁਸੀਂ ਪੜ੍ਹ ਕੇ ਨਹੀਂ ਆਏ। ਹਾਲਾਂਕਿ ਕਸੂਰਵਾਰ ਇੰਨੇ ਨਹੀਂ ਹੁੰਦੇ, ਪਰ ਉਹ ਅੱਜ ਕੱਲ੍ਹ ਕੰਪੀਟੀਸ਼ਨ ਹੈਗਾ। ਇਸ ਕੰਪੀਟੀਸ਼ਨ ਦੇ ਵਿੱਚ ਅੱਜ ਕੱਲ੍ਹ ਦੋ ਵਾਰਾਂ ਤਾਂ ਮੇਰੀ ਪੋਤਰੀ ਰਹਿ ਗਈ ਸੀ, ਇੱਕ ਵਾਰ ਰੋਣ ਲੱਗ ਗਈ। ਮੈਂ ਕਿਹਾ, ਬੇਟੇ ਇੰਝ ਨਹੀਂ, ਤੂੰ ਬਿਲਕੁਲ ਨੇੜੇ ਹੈ, ਤੂੰ ਮਿਹਨਤ ਕਰਦੀ ਪਈ ਹੈ, ਤੂੰ ਕਾਮਯਾਬ ਹੋ ਪਈ, ਜ਼ਰੂਰ ਅਗਲੇ ਦਿਨ ਅਗਲੀ ਵਾਰ ਨਿਕਲ ਜਾਏਗੀ। ਉਹੋ ਹੀ ਹੋਇਆ ਬਿਲਕੁਲ ਇਸ ਤਰ੍ਹਾਂ। ਦੋ ਦੋ ਤਿੰਨ ਸੀਟਾਂ ਜੀ ਵੇਟਿੰਗ 'ਚ ਪਈਆਂ ਨੇ ਅਜੇ ਵੀ। ਹਾਂ, ਪਰਮਾਤਮਾ ਮਿਹਰ ਕਰਤੀ, ਕਾਮਯਾਬ ਹੋ ਗਈ।
ਇਸ ਕਹਾਣੀ ਵਿੱਚ ਇੱਕ ਹੋਰ ਮੁੱਖ ਪਾਤਰ ਹੈ, ਜਿਸ ਦੀ ਭੂਮਿਕਾ ਹੀਰੋ ਨਾਲੋਂ ਘੱਟ ਨਹੀਂ। ਇਹ ਅਨਮੋਲ ਅਤੇ ਮਾਨਸੀ ਦੀ ਮਾਤਾ ਮਨੀਸ਼ਾ ਸੇਤੀਆ ਹੈ, ਜਿਸ ਨੂੰ ਛੋਟੀ ਉਮਰ ਵਿੱਚ ਪਤੀ ਦੀ ਮੌਤ ਦਾ ਵੱਡਾ ਸਦਮਾ ਮਿਲਿਆ। ਪਰ ਮਮਤਾ ਦੀ ਦੇਵੀ ਵਾਂਗ ਉਸ ਹੀਰੇ ਵਰਗੇ ਬੱਚਿਆਂ ਦੇ ਰੋਸ਼ਨ ਭਵਿੱਖ ਤੋਂ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ, ਜਿਸ ਕਰਕੇ ਅੱਜ ਦੋਹਾਂ ਭੈਣ ਭਰਾਵਾਂ ਨੂੰ ਕਲਾਸ ਵਨ ਅਫਸਰ ਬਣਨ ਦਾ ਮਾਣ ਹਾਸਲ ਹੋਇਆ ਹੈ। ਅਨਮੋਲ ਤੇ ਮਾਨਸੀ ਨੇ ਦੱਸਿਆ ਕਿ ਉਹ ਨੌਂ ਸਾਲ ਦੇ ਸਨ ਜਦੋਂ ਉਹਨਾਂ ਦੇ ਪਿਤਾ ਮਨਜਿੰਦਰ ਸੇਤੀਆ ਦੀ ਅਚਾਨਕ ਮੌਤ ਹੋ ਗਈ। ਘਰ ਵਿੱਚ ਦੁੱਖਾਂ ਦਾ ਪਹਾੜ ਟੁੱਟ ਪਿਆ, ਪਰ ਉਹਨਾਂ ਦੀ ਮਾਂ ਅਤੇ ਦਾਦੇ ਦੀ ਜ਼ਿੰਦਗੀ ਦਾ ਇੱਕ ਮੰਤਵ ਸੀ, ਦੋਨੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਿਸੇ ਰੁਤਬੇ ਤੇ ਪਹੁੰਚਾਉਣਾ। ਅਨਮੋਲ ਤੇ ਮਾਨਸੀ ਦੱਸਦੇ ਹਨ ਕਿ ਸਾਡੀ ਮਾਂ ਤੇ ਦਾਦੇ ਨੇ ਸਾਡੇ ਮਨ ਅੰਦਰ ਵੱਡੀ ਕਾਮਯਾਬੀ ਦੀ ਚਿਣਗ ਲਾਈ, ਜਿਸ ਲਈ ਅਸੀਂ ਲਗਾਤਾਰ ਮਿਹਨਤ ਕੀਤੀ। ਸਾਲ ਦੋ ਹਜ਼ਾਰ ਤੇਈ ਵਿੱਚ ਅਨਮੋਲ ਨੇ ਬੈਂਕ ਪ੍ਰੋਬੇਸ਼ਨ ਅਫਸਰ ਦੇ ਦੋ ਟੈਸਟ ਪਾਸ ਕਰ ਲਏ। ਉਸ ਦੀ ਸਟੇਟ ਬੈਂਕ ਆਫ ਇੰਡੀਆ ਅਤੇ ਸਹਿਕਾਰੀ ਬੈਂਕ ਵਿੱਚ ਚੋਣ ਹੋਈ। ਇਹ ਸਫਲਤਾ ਕਿਸੇ ਕਿਸੇ ਤੁੱਕੇ ਵਾਲੀ ਨਹੀਂ ਸੀ। ਅਨਮੋਲ ਦੀ ਪਿਛਲੇ ਦੋ ਸਾਲਾਂ ਵਿੱਚ ਨੌਂ ਥਾਵਾਂ ਤੇ ਚੋਣ ਹੋਈ, ਜਿਸ ਵਿੱਚੋਂ ਪੰਜ ਕਲਾਸ ਵਨ ਅਫਸਰ ਦੀਆਂ ਪੋਸਟਾਂ ਹਨ। ਇੱਕ ਸਹਿਕਾਰੀ ਬੈਂਕ ਵਿੱਚ ਪੀ ਓ ਵਜੋਂ ਥੋੜਾ ਸਮਾਂ ਕੰਮ ਕਰਕੇ ਹੁਣ ਉਹ ਗੁਹਾਟੀ ਅਸਾਮ ਵਿੱਚ ਐਲ ਆਈ ਸੀ ਵਿੱਚ ਸਹਾਇਕ ਪ੍ਰਸ਼ਾਸਕ ਅਧਿਕਾਰੀ ਵਜੋਂ ਤਾਇਨਾਤ ਹੈ। ਮਾਨਸੀ ਦੀ ਬੈਂਕ ਆਫ ਬੜੌਦਾ ਵਿੱਚ ਪ੍ਰੋਬੇਸ਼ਨਰੀ ਅਫੀਸਰ ਵਜੋਂ ਚੋਣ ਹੋ ਗਈ ਅਤੇ ਉਹ ਅਹਿਮਦਾਬਾਦ ਟ੍ਰੇਨਿੰਗ ਤੇ ਚਲੀ ਗਈ ਹੈ।
ਉਹਨਾਂ ਦੇ ਜੀਵਨ ਵਿੱਚ ਆਈਆਂ ਹਨੇਰੀਆਂ ਤੇ ਝੱਖੜਾਂ ਬਾਰੇ ਦੱਸਦੇ ਉਹ ਭਾਵੁਕ ਵੀ ਹਨ ਤੇ ਖੁਸ਼ ਵੀ।
ਜੂਗੀ। ਮੇਰਾ ਨਾਮ ਮਾਨਸੀ ਸੇਤੀਆ ਹੈ, ਮੈਂ ਪਿੰਡ ਭਗਵਾਨਪੁਰਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੀ ਹਾਂ। ਮੇਰੀ ਸਕੂਲਿੰਗ ਜੋ G T B Khalsa public senior secondary school ਤੋਂ ਹੈ ਤੇ ਅ, ਛੋਟੇ ਹੁੰਦੇ ਹੀ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਦਾਦਾ ਜੀ ਤੇ ਮੇਰੇ ਮੰਮਾ ਨੇ ਕ- ਕਾਫੀ ਸਪੋਰਟ ਕੀਤੀ ਹੈ, ਇਹਨਾਂ ਨੇ ਹੀ ਜੋ ਸਾਨੂੰ ਪੜ੍ਹਾਇਆ ਹੈ। ਤੇ ਅ, ਮੇਰੀ ਗ੍ਰੈਜੂਏਸ਼ਨ ਡੀਏਵੀ ਕਾਲਜ ਮਲੋਟ ਤੋਂ ਹੋਈ ਹੈ। ਉਸ ਤੋਂ ਬਾਅਦ ਮੈਂ ਆਪਣੀ ਗਵਰਨਮੈਂਟ ਐਗਜ਼ਾਮਸ ਦੀ ਤਿਆਰੀ ਸਟਾਰਟ ਕੀਤੀ ਤੇ ਦੋ ਹਜ਼ਾਰ ਵੀਹ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਮੇਰੀ ਜਿਹੜੀ ਗ੍ਰੈਜੂਏਸ਼ਨ ਕੰਪਲੀਟ ਹੋਣ ਤੋਂ ਬਾਅਦ ਮੈਂ ਗਵਰਨਮੈਂਟ ਐਗਜ਼ਾਮਸ ਦੀ ਤਿਆਰੀ ਸਟਾਰਟ ਕੀਤੀ ਹੈ। ਕਾਫੀ ਅਪ ਡਾਊਨ ਆਏ, ਵਿੱਚ ਦਾਦਾ ਜੀ ਦੀ ਡੈਥ ਹੋ ਗਈ, ਦਾਦਾ ਜੀ ਦਾ ਆਪਰੇਸ਼ਨ ਹੋਇਆ, ਮੰਮਾ ਦਾ ਆਪਰੇਸ਼ਨ ਹੋਇਆ ਤੇ ਵਿਕਾਸ ਅਕੈਡਮੀ ਤੋਂ ਸਿਲੇਬਸ ਬੈਚ ਤੋਂ ਵਿੱਚ ਵੀ ਮੈਨੂੰ ਆਉਣਾ ਪਿਆ, ਲਾਕਡਾਊਨ ਲੱਗ ਗਿਆ ਸੀ। ਤੇ ਉਸ ਤੋਂ ਬਾਅਦ ਫਾਈਨਲੀ ਅੱਜ ਮੇਰੀ ਬੈਂਕ ਆਫ ਬੜੌਦਾ ਦੇ ਵਿੱਚ ਐਜ਼ ਅਸਿਸਟੈਂਟ ਮੈਨੇਜਰ ਮੇਰੀ ਜੌਬ ਲੱਗ ਚੁੱਕੀ ਹੈ। ਬਹੁਤ ਅੱਛਾ ਲੱਗ ਰਿਹਾ, ਇੰਨੇ ਸਟਰਗਲ ਪੀਰੀਅਡ ਤੋਂ ਬਾਅਦ ਫਾਈਨਲੀ ਅੱਜ ਮੈਂ ਆਪਣੇ ਪੇਰੈਂਟਸ ਦਾ ਇੱਕ ਸੁਪਨਾ ਪੂਰਾ ਕਰ ਪਾ ਰਹੀ ਹਾਂ।
ਮੈਂ ਮੁਕਤਸਰ ਪਿੰਡ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਭਗਵਾਨਪੁਰੇ ਤੋਂ ਬਿਲੋਂਗ ਕਰਦਾ। ਮੇਰੀ ਸ- ਸਕੂਲਿੰਗ ਸਿੱਖਿਆ G D B Khalsa public senior secondary school ਤੋਂ ਹੋਈ। ਉਸ ਤੋਂ ਬਾਅਦ ਡੀ ਏ ਵੀ ਕਾਲਜ ਅਬੋਹਰ ਤੋਂ, ਮਲੋਟ ਤੋਂ ਸੌਰੀ, ਮੈਂ ਬੀਕਾਮ ਕੀਤੀ ਹੈ ਅਤੇ ਬੀਕਾਮ ਕਰਨ ਦੇ ਨਾਲ ਹੀ ਦੋ ਹਜ਼ਾਰ ਵੀਹ ਦੇ ਅਕਤੂਬਰ ਤੋਂ ਤਿਆਰੀ ਸ਼ੁਰੂ ਕੀਤੀ ਹੈ ਬੈਂਕ ਅਤੇ ਹੋਰ ਐਗਜ਼ਾਮਸ ਦੀ, ਜਿਹਦੇ ਵਿੱਚ ਕਿ ਦੋ ਸਾਲ ਤਿਆਰੀ ਕਰਨ ਤੋਂ ਬਾਅਦ ਮੇਰਾ ਦੋ ਹਜ਼ਾਰ ਤੇਈ ਦੇ ਵਿੱਚ ਪਹਿਲੀ ਸਿਲੈਕਸ਼ਨ ਹੋਈ ਆਰ ਆਰ ਬੀ ਪੀ ਓ ਦੀ, ਨਾਲ ਹੀ ਆਰ ਆਰ ਬੀ ਕਲਰਕ ਵੀ ਕਲੀਅਰ ਹੋਇਆ। ਉਸ ਤੋਂ ਬਾਅਦ ਆਰ ਆਰ ਬੀ ਬੀ ਓ ਮੈਂ ਜੁਆਇਨ ਕੀਤਾ, ਨਾਲ ਨਾਲ ਮੈਂ ਹੋਰ ਪੇਪਰ ਵੀ ਦਿੰਦਾ ਰਿਹਾ ਅਤੇ ਆਈ ਬੀ ਪੀ ਐਸ ਪੀ ਓ ਅਤੇ ਆਈ ਬੀ ਪੀ ਐਸ ਕਲਰਕ ਇੱਕ ਅਪ੍ਰੈਲ ਨੂੰ ਫਿਰ ਮੇਰਾ ਰਿਜ਼ਲਟ ਆਇਆ, ਦੋ ਦੋਵੇਂ ਕਲੀਅਰ ਹੋਏ। ਐਸ ਬੀ I clerk ਉਸ ਤੋਂ ਬਾਅਦ ਕਲੀਅਰ ਹੋਇਆ, ਫਿਰ ਸਟੇਟ ਬੈਂਕ ਦਾ ਪੀ ਓ ਕਲੀਅਰ ਹੋਇਆ। ਉਸ ਤੋਂ ਬਾਅਦ ਇੱਕ paper A I C A O the clear ਹੋਇਆ, ਜੋ ਕਿ ਪੂਨੇ ਇੰਟਰਵਿਊ ਜਿਹਦਾ ਹੋਇਆ ਸੀ, ਅਤੇ ਲਾਸਟ ਫਿਰ L I C W ਮੈਂ ਪੇਪਰ ਦਿੱਤਾ ਅਤੇ ਉਹ ਮੇਰਾ ਇੱਕ ਸਤੰਬਰ ਨੂੰ ਦੋ ਹਜ਼ਾਰ ਤੇਈ ਨੂੰ ਰਿਜ਼ਲਟ ਆਇਆ ਜਿਹਦਾ। ਉਸ ਤੋਂ ਬਾਅਦ ਗ੍ਰਾਮੀਣ ਬੈਂਕ ਦੇ ਵਿੱਚ ਰਿਜ਼ਾਈਨ ਪਾਉਣ ਤੋਂ ਬਾਅਦ ਮੈਂ ਉਹ ਜੁਆਇਨ ਕੀਤਾ। ਮੇਰਾ ਜਿਹੜਾ ਪਾਸਟ ਹੈ, ਮੇਰੇ ਫਾਦਰ ਸਾਹਿਬ ਦੋ ਹਜ਼ਾਰ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਮੈਂ ਨੌ ਸਾਲਾਂ ਦਾ ਸੀ, ਉਦੋਂ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਦੇ ਦੇਹਾਂਤ ਤੋਂ ਬਾਅਦ ਮੇਰੇ ਦਾਦਾ ਜੀ ਅਤੇ ਮੇਰੇ ਮਦਰ ਦੋਵਾਂ ਨੇ ਹੀ ਸਾਨੂੰ ਸੰਭਾਲਿਆ। ਮੈਂ ਅਤੇ ਮੇਰੇ ਇੱਕ ਸਾਲ ਵੱਡੇ ਮੇਰੇ ਸਿਸਟਰ ਨੇ, ਦੋਵਾਂ ਦੋਵਾਂ ਦੀ ਪੜ੍ਹਾਈ ਉਹਨਾਂ ਦੇ ਸਿਰ ਤੋਂ ਹੀ ਹੋਈ ਹੈ ਅਤੇ ਉਹਨਾਂ ਕਰਕੇ ਅੱਜ ਇਸ ਪੋਜੀਸ਼ਨ 'ਤੇ ਮੈਂ ਬੈਠਾ। ਬਹੁਤ ਗਰਵ ਹੁੰਦਾ ਅਤੇ ਬਹੁਤ ਖੁਸ਼ੀ ਵੀ ਹੁੰਦੀ ਹੈ। ਅਤੇ ਹੁਣ ਮੇਰੇ ਸਿਸਟਰ ਜੋ ਨੇ, ਉਹਨਾਂ ਦਾ ਵੀ paper I B P S P O the clear ਹੋਇਆ ਅਤੇ ਮੇਰੇ ਦਾਦਾ ਜੀ, ਮੇਰੇ ਅਤੇ ਮਦਰ ਦੋਵਾਂ ਨੇ ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਦੇਖੋ ਜੀ, ਇੱਦਾਂ ਵੀ ਜੇ ਤਾਂ ਆਪਾਂ ਕਹੀਏ ਸਰਕਾਰੀ ਨੌਕਰੀਆਂ ਮਿਲਦੀਆਂ ਨੇ, ਤਾਂ ਹਰੇਕ ਫੀਲਡ ਦੇ ਵਿੱਚ, ਜਿੱਦਾਂ ਅਸੀਂ ਫਾਈਨੈਂਸ ਦੀ ਫੀਲਡ ਨੂੰ ਚੁਣਿਆ, ਸਰਕਾਰੀ ਨੌਕਰੀਆਂ ਦੇ ਵਿੱਚ ਵੀ ਅੱਗੇ ਡਿਵੀਜ਼ਨਸ ਹੁੰਦੀਆਂ। ਅਸੀਂ ਬੈਂਕਿੰਗ ਅਤੇ ਫਾਈਨੈਂਸ ਨੂੰ ਚੁਣਿਆ। ਬੈਂਕਿੰਗ ਫਾਈਨੈਂਸ ਦੇ ਵਿੱਚ ਵੀ ਲਗਭਗ ਸਾਲ ਦੇ ਵਿੱਚ ਅੱਠ ਪੇਪਰ ਹੁੰਦੇ ਆ, ਜਿਨ੍ਹਾਂ ਦੇ ਵਿੱਚ ਜੇ ਦੋ ਦੋ ਹਜ਼ਾਰ ਵੈਕੈਂਸੀਆਂ ਦੇ ਲਗਭਗ ਵੀ ਮੰਨੀਏ ਤਾਂ ਸਾਲ ਦੀਆਂ ਸੋਲਾਂ ਹਜ਼ਾਰ ਵੈਕੈਂਸੀਆਂ ਤਾਂ ਬੈਂਕ ਦੀਆਂ ਹੀ ਆਉਂਦੀਆਂ, ਅਤੇ ਜੇ ਦੇਣਾ ਹੋਵੇ ਤਾਂ ਚਾਰ ਪੰਜ ਲੱਖ ਦੇ ਨੇੜੇ ਤੇੜੇ ਭਰਦੇ ਆ ਲੋਕ। ਭਰਨ ਵਾਲੇ ਚਾਰ ਲੱਖ ਆ, ਦੇਣ ਵਾਲੇ ਪੇਪਰ ਲੱਖ ਹੀ ਹੁੰਦੇ ਆ, ਅਤੇ ਉਹ ਵੀ ਦੇ ਵਿੱਚ ਜਿਹੜੇ ਚੰਗੀ ਤਰ੍ਹਾਂ ਤਿਆਰੀ ਕਰਦੇ ਉਹ ਦਸ ਵੀਹ ਹਜ਼ਾਰ ਦੇ ਲਗਭਗ ਹੀ ਆ। ਕਈ ਜਣੇ ਤਿਆਰੀ ਕਰਦੇ ਆ, ਕੋਈ ਛੇ ਮਹੀਨੇ ਕਰ ਲਈ, ਇੰਨੇ 'ਚ ਕਲੀਅਰ ਹੋ ਜਾਏ। ਇੱਦਾਂ ਨਹੀਂ ਕੋਈ ਹੋ ਸਕਦਾ ਵੀ ਹੁੰਦਾ ਕਈਆਂ ਦਾ ਛੇ ਮਹੀਨੇ, ਕਈਆਂ ਨੂੰ ਸਾਲ, ਬਹੁਤ ਵੱਧ ਵੀ ਲੱਗ ਜਾਂਦਾ, ਪਰ ਜੇ ਆਪਾਂ ਡਟ ਕੇ ਲੱਗੇ ਰਹੀਏ ਤਾਂ ਐ ਨਹੀਂ ਕਿ ਸਰਕਾਰੀ ਨੌਕਰੀ ਕੀਤੀ ਕਲੀਅਰ ਨਹੀਂ ਜਾ ਸਕਦੀ। ਆਰਾਮ ਨਾਲ ਇਸ ਨੂੰ ਆਪਾਂ ਕਲੀਅਰ ਕਰ ਸਕਦੇ ਹਾਂ ਮਿਹਨਤ ਨਾਲ ਅਤੇ ਡੈਡੀਕੇਸ਼ਨ ਨਾਲ। ਦੇਖੋ ਜੀ, ਪਰਿਵਾਰਕ ਹਾਲਾਤ ਤਾਂ ਕੋਈ ਬਹੁਤ ਜ਼ਿਆਦਾ ਚੰਗੇ ਤਾਂ ਨਹੀਂ ਸੀ, ਕਿਉਂਕਿ ਫਾਦਰ ਸਾਹਿਬ ਦੀ ਡੈਥ ਜਿਹੜੀ ਹੈ ਉਹ ਬਹੁਤ ਛੋਟੀ ਉਮਰ 'ਚ ਹੀ ਮੇਰੇ ਹੋ ਗਈ ਸੀ। ਤਾਂ ਮੇਰੇ ਜਿਹੜੇ ਦਾਦਾ ਜੀ ਨੇ, ਉਹਨਾਂ ਦੀ ਪ- ਪਿੰਡ 'ਚ ਸਧਾਰਨ ਦੀ ਇੱਕ ਚੱਕੀ ਹੈ, ਨਾਲ ਪਸ਼ੂ ਰੱਖੇ ਹੋਏ ਆ, ਤਾਂ ਉਹ ਸਾਂਭਦੇ ਹੋਏ ਨਾਲ ਨਾਲ ਹੀ ਜਿੰਨੀ ਕੁ ਇਨਕਮ ਸੀਗੀ ਉਹਦੇ ਵਿੱਚ ਹੀ ਅਸੀਂ ਪੜ੍ਹੇ ਹਾਂ। ਅਤੇ ਉਸ ਤੋਂ ਬਾਅਦ ਜਿਹੜੀ ਤਿਆਰੀ ਦੇ ਵਿੱਚ ਰਹੀ ਗੱਲ ਖਰਚੇ ਦੀ, ਤਾਂ ਕੋਈ ਛੇ ਸੱਤ ਮਹੀਨੇ ਅਸੀਂ ਬਠਿੰਡੇ ਜ਼ਰੂਰ ਲਗਾਏ ਆ, ਉਸ ਤੋਂ ਬਾਅਦ ਘਰੇ ਹੀ ਸਾਰੀ ਤਿਆਰੀ ਕੀਤੀ ਹੈ। ਤਾਂ ਘਰ ਤਾਂ ਕੋਈ ਵੀ ਖਰਚਾ ਉਹਦਾ ਆਉਂਦਾ ਨਹੀਂ ਤਿਆਰੀ ਦਾ, ਜੇ ਆਪਾਂ ਆਖੀਏ YouTube ਤੋਂ ਜਾਂ ਹੋਰ ਪਲੇਟਫਾਰਮ ਤੋਂ ਆਪਾਂ ਪੜ੍ਹਨਾ ਹੋਵੇ। ਅਤੇ ਬਸ ਮੇਨ ਤਾਂ ਗੱਲ ਡੈਡੀਕੇਸ਼ਨ ਦੀ ਹੈ, ਜੇ ਆਪਾਂ ਲੱਗੇ ਰਹਿੰਦੇ ਹਾਂ ਤਾਂ ਘਰ ਬਹਿ ਕੇ ਵੀ ਆਪਾਂ ਆਰਾਮ ਨਾਲ ਕੱਢ ਸਕਦੇ ਹਾਂ, ਕੋਈ ਏਡੀ ਔਖਿਆਈ ਵਾਲੀ ਗੱਲ ਨਹੀਂ। ਮੈਂ ਤਾਂ ਦੇਖੋ ਹੀ ਕਹੂੰਗਾ ਬਾਹਰ ਜਾਣਾ ਮਾੜਾ ਤਾਂ ਨਹੀਂ ਗਾ, ਜੇ ਕਿਸੇ ਨੂੰ ਸੋਚਿਆ ਹੀ ਹੈ ਕਿ ਬਾਹਰ ਜਾ ਕੇ ਅਸੀਂ ਸੈਟਲ ਹੋਣਾ, ਕੋਈ ਦਿਮਾ- ਦਿਮਾਗ 'ਚ ਵੱਡੀ ਚੀਜ਼ ਹੈ ਤਾਂ ਜਾਓ, ਪਰ ਭੇਡ ਚਾਲ ਦੇ ਲੱਗ ਕੇ ਮਗਰ ਨਹੀਂ ਜਾਣਾ ਕਿ ਜੇ ਸਾਰੇ ਚੱਲੇ ਆ ਬਾਰ੍ਹਵੀਂ ਤੋਂ ਬਾਹਰ ਤਾਂ ਮੈਂ ਵੀ ਜਾਣਾ, ਕਿਉਂਕਿ ਬਾਰ੍ਹਵੀਂ ਤੋਂ ਬਾਅਦ ਕੋਈ ਬਹੁਤਾ ਸਕੋਪ ਨਹੀਂ ਹੁੰਦਾ ਆਪਣੇ ਕੋਲੇ ਉੱਥੇ ਜਾਣ ਦਾ। ਉੱਥੇ ਆਪਾਂ ਨੂੰ ਵੀ ਲੇਬਰ ਕਰਨ ਤੋਂ ਬਾਅਦ ਵਰਕ ਪਰਮਿਟ ਲੈਣਾ ਪੈਂਦਾ, ਫਿਰ ਉਹ 'ਚ ਵੀ ਡੇਢ ਦੋ ਸਾਲ ਲੱਗਦੇ ਆ ਪੀ ਆਰ ਹੋਣ 'ਤੇ। ਪਰ ਜੇ ਕੋਈ ਡੈਡੀਕੇਸ਼ਨ ਸੋਚ ਕੇ ਚੱਲਿਆ ਵੀ ਹਾਂ ਮੈਂ ਇੱਕ ਪਾਰਟੀਕੂਲਰ ਕੋਰਸ ਉੱਥੇ ਜਾ ਕੇ ਕਰਨਾ, ਕਈ ਨਰਸਿੰਗ ਕਰਨ ਜਾਂਦੇ ਆ ਆਸਟ੍ਰੇਲੀਆ, ਉਹ ਸਕੋਪ ਹੈਗਾ। ਕੈਨੇਡਾ ਦੇ ਵਿੱਚ ਵੀ ਕਈ ਜਿਹੜੇ ਆ ਉਹ ਪ੍ਰੋਪਰ ਇੱਕ ਤਰ੍ਹਾਂ ਦੀ ਸਟੱਡੀ ਕਰਕੇ ਜਾਂਦੇ ਆ ਕਿ ਉੱਥੇ ਅਸੀਂ ਇਹ ਪਾਰਟੀਕੂਲਰ ਸਟੱਡੀ ਕਰਕੇ ਵਾਈਟ ਕਾਲਰ ਜੋਬ ਜਾਂ ਕੋਈ ਅੱਛੀ ਜੋਬ ਲੱਗਣਾ, ਤਾਂ ਉਹ ਠੀਕ ਹੈ। ਬਟ ਇਹ ਨਹੀਂ ਹੈ ਕਿ ਹਰ ਇੱਕ ਜਣਾ ਹੀ ਬਾਹਰ ਜਾਵੇ, ਪੰਜਾਬ ਦੇ ਵਿੱਚ ਵੀ ਰਹਿ ਕੇ ਬਹੁਤ ਅੱਛਾ ਆਪਾਂ ਕੈਰੀਅਰ ਸੁਧਾਰ ਸਕਦੇ ਹਾਂ। ਸੋਸ਼ਲ ਮੀਡੀਆ ਦਾ ਦੇਖੋ ਇੱਕ ਇੱਕ ਹੁੰਦਾ ਸੋਸ਼ਲ ਮੀਡੀਆ, ਇੱਕ ਆਪਾਂ ਕਹਿ ਦਿੰਦੇ ਹਾਂ ਜਿਹੜੇ ਨੌਲੇਜੇਬਲ ਪਲੇਟਫਾਰਮ ਨੇ ਜਿਵੇਂ YouTube ਹੈ, ਹੁਣ ਇਹਨਾਂ ਨੂੰ ਦੇਖ ਕੇ ਤਾਂ ਆਪਾਂ ਬਹੁਤ ਜ਼ਿਆਦਾ ਫਾਇਦਾ ਵੀ ਲੈ ਸਕਦੇ ਹਾਂ, ਬਹੁਤ ਜ਼ਿਆਦਾ ਸਟੱਡੀਜ਼ ਦੀਆਂ ਵੀਡੀਓ ਇਹਨਾਂ 'ਤੇ ਆਉਂਦੀਆਂ। ਬਟ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਆ, ਇੰਸਟਾਗ੍ਰਾਮ, ਫੇਸਬੁੱਕ ਲੋਕ ਚਲਾਉਂਦੇ ਆ, ਇਹ ਤਾਂ ਐਂਟਰਟੇਨਮੈਂਟ ਦਾ ਸੋਰਸ ਹੀ ਹੈ। ਇਹਨੂੰ ਜੇ ਆਪਾਂ ਉਹੀ ਸਮਝੀਏ ਤਾਂ ਬੈਟਰ ਹੈ। ਜੇ ਇਹਦੇ 'ਚ ਆਪਾਂ ਅੱਧਾ ਪੌਣਾ ਘੰਟਾ ਆਪਦੇ ਦਿਮਾਗ ਨੂੰ ਸਹੀ ਕਰਨ ਲਈ, ਜੇ ਆਪਾਂ ਕਹਿੰਦੇ ਹਾਂ ਵੀ ਥੋੜ੍ਹਾ ਸਟ੍ਰੈਸ ਨੂੰ ਰਿਲੀਫ ਕਰਨ ਲਈ ਆਪਾਂ ਚਲਾਉਣਾ, ਤਾਂ ਕੋਈ ਦਿੱਕਤ ਨਹੀਂ ਹੈ, ਬੈਟਰ ਹੈ ਇਹ। ਬਟ ਜੇ ਆਪਾਂ ਸਾਰਾ ਦਿਨ ਇਹਦੇ 'ਤੇ ਲਾਵਾਂਗੇ, ਜੋ ਅੱਜ ਦਾ ਯੂਥ ਲਗਾ ਰਿਹਾ ਵੀ ਸੁਬਾਹ ਉੱਠ ਕੇ ਤੋਂ ਲੈ ਕੇ ਰਾਤ ਸੌਣ ਤੱਕ ਕੋਈ ਇਹਨੂੰ ਯੂਜ਼ ਕਰਦਾ, ਤਾਂ ਇਹ ਦਿਮਾਗ ਭਟਕਾਉਣ ਵਾਲੀ ਹੀ ਚੀਜ਼ ਹੈ। ਜੀ ਬਿਲਕੁਲ, ਇਹ ਗੱਲ ਇਹ ਗੱਲ ਜਿਹੜੀ ਹੈ ਕਰੀਅਰ ਚੂਜ਼ ਕਰਨ ਦੀ, ਇਹ ਅੱਧੇ ਜਿਹੜੇ ਵਿਦਿਆਰਥੀ ਉਹਨਾਂ ਨੂੰ ਕਾਲਜ ਤੋਂ ਬਾਅਦ ਦੱਸੀ ਜਾਂਦੀ ਹੈ। ਕਾਲਜ ਤੱਕ ਤਾਂ ਉਹਨਾਂ ਨੂੰ ਇਹੀ ਹੈ ਕਿ ਇਹ ਡਿਗਰੀ ਕਰਨੀ ਹੈ ਜਾਂ ਅਸੀਂ ਪਲੱਸ ਟੂ ਪੂਰੀ ਕਰਨੀ ਹੈ। ਜੇ ਇਹੀ ਚੀਜ਼ ਉਹਨਾਂ ਨੂੰ ਆਪਾਂ ਟੈਂਥ ਤੋਂ ਬਾਅਦ ਹੀ ਸ਼ੁਰੂ ਕਰ ਦਈਏ ਦੱਸਣਾ ਜਾਂ ਉਹਨਾਂ ਨੂੰ ਇਨਕੁਆਇਰ ਕਰਨਾ ਵੀ ਹਾਂ ਤੁਸੀਂ ਕਰਨਾ ਕੀ ਚਾਹੁੰਦੇ ਹੋ। ਕਈ ਜਿਹੜੇ ਸਪੋਰਟਸ 'ਚ ਸਹੀ ਹੁੰਦੇ ਆ, ਸਪੋਰਟਸ 'ਚ ਗੁੱਡ ਹੁੰਦੇ ਆ, ਉਹਨਾਂ ਦਾ ਸਕੋਪ ਸਪੋਰਟਸ 'ਚ ਬਹੁਤ ਜ਼ਿਆਦਾ ਹੁੰਦਾ। ਕਈਆਂ ਦਾ ਰੁਝਾਨ ਹੀ ਜਿਹੜਾ ਆਪਾਂ ਕਹਿ ਦਿੰਦੇ ਹਾਂ ਇੰਜੀਨੀਅਰਿੰਗ ਜਾਂ ਇਹਨਾਂ ਚੀਜ਼ਾਂ ਮਸ਼ੀਨਰੀ ਵਾਲਾ ਹੁੰਦਾ, ਤਾਂ ਉਹ ਤਾਂ I T I ਵੀ ਅੱਜ ਕੱਲ੍ਹ ਆਈਆਂ ਵੀ ਪਲੱਸ ਟੂ ਤੋਂ ਬਾਅਦ ਆਪਾਂ ਉੱਧਰ ਲੱਗਦੇ ਆ। ਪਰ ਜੇ ਇਹੀ ਟੀਚਰ ਖੁਦ ਸਮਝਾਉਣ ਵੀ ਹਾਂ ਤੁਸੀਂ ਤੁਹਾਡਾ ਜੋ ਰੁਝਾਨ ਕਿਹਦੇ, ਜਾਂ ਪੁੱਛਣ ਉਹਨਾਂ ਜਵਾਕਾਂ ਨੂੰ, ਤਾਂ ਬਹੁਤ ਜ਼ਿਆਦਾ ਸਕੋਪ ਹੈ ਇਸ ਚੀਜ਼ ਦਾ ਕਿ ਉਹ ਅੱਗੇ ਵੱਧ ਕੇ ਕੁਛ ਸਕਸੈਸਫੁਲ ਹੋ ਸਕਦੇ ਆ।